ਤਾਂ ਕੀ ਸਤਵਿੰਦਰ ਬੁੱਗੇ ਦੀਆਂ ਮੁਸ਼ਕਲਾਂ ਵਧਣਗੀਆਂ?
100% ਵਧਣੀਆਂ ਚਾਹੀਦੀਆਂ ਨੇ।
ਸੱਟ ਆ ਗਈ ਤਾਂ ਕਲੀਅਰ ਉਹਨਾਂ ਤੇ ਦੋਸ਼ੀਆਂ ਤੇ 302, ਸੱਟ ਨਹੀਂ ਵੀ ਆਉਂਦੀ ਤਾਂ 304 ਜਿਹੜੀ ਆ ਉਹ ਤਾਂ ਕਲੀਅਰ ਕੱਟ।
ਹੰਕਾਰ ਤਾਂ ਦੇਖੋ, ਮੇਰੀ ਪਤਨੀ ਹਾਏ ਹਾਏ ਕਰਦੀ ਹੈ ਬੈੱਡ ਤੇ, ਮੈਂ ਅਗਲੇ ਬੈੱਡ ਤੇ ਪਿਆ, ਬੁੱਗਾ ਮੇਰੇ ਕਮਰੇ 'ਚ ਵੜਦਾ, ਸੀਸੀਟੀਵੀ 'ਚ ਆਉਣਾ ਡਾਕਟਰ ਹਸਪਤਾਲ ਦੀ 'ਚ, ਮੈਨੂੰ ਆ ਕੇ ਫਿਰ ਗਾਲਾਂ ਕੱਢਦਾ।
ਓਏ ਸਿਰ ਬਹੁਤ ਦੁਖਦਾ ਓਏ।
ਮੈਂ ਬਣਾਉਣਾ ਐਮਰਸੀ ਤੇ ਕਿਸੇ ਨੂੰ ਕਹਿ ਦੇ ਪੇਮੈਂਟ ਦਾ।
ਓਏ ਫਟ ਗਿਆ ਓਏ ਸਿਰ ਓਏ।
ਉਹ ਬੁੱਗੇ ਨੇ ਡਾਕਟਰਾਂ ਨੂੰ ਕਿਹਾ ਵੀ ਇਹਨੂੰ ਕੁਛ ਨਹੀਂ ਹੋਇਆ, ਡਰਾਮੇ ਕਰਦੀ ਆ। ਉਹ ਬੁੱਗੇ ਦੀ ਥਿਊਰੀ ਤੇ ਚਲੇ ਗਏ ਜੀ ਡਾਕਟਰ ਸਾਰੇ। ਇਹਨਾਂ ਨੇ ਦੋ ਵਾਰੀ ਮਾਰੀ ਆ, ਬੁੱਗੇ ਨੇ ਤਾਂ ਦੋ ਵਾਰੀ ਮਾਰੀ ਆ, ਡਾਕਟਰਾਂ ਨੇ ਮਾਰੀ ਆ ਸਪੈਸ਼ਲੀ ਮੇਰੀ ਪਤਨੀ।
ਉਸੇ ਹਸਪੀਟਲ 'ਚ Satwinder Bugga as per ਦੀ CCTV footage, ਇੱਕ ਬੈੱਡ ਤੇ ਇਹਨਾਂ ਦੀ ਵਾਈਫ ਪਈ ਹੈ, ਕਰਾ ਰਹੀ ਹੈ, ਇੱਕ ਬੈੱਡ ਤੇ ਇਹ ਪਏ ਨੇ, ਉਹ ਫੇਰ ਐਂਟਰ ਹੁੰਦਾ ਹੈ ਔਰ ਉੱਥੇ ਜਾ ਕੇ ਉਹ ਆਪਣੀ ਭਰਜਾਈ ਨੂੰ ਇਹਨੂੰ ਗਾਲਾਂ ਕੱਢ ਰਿਹਾ ਹੈ ਤੇ ਡਾਕਟਰਸ ਨੂੰ ਮਿਸਲੀਡ ਕੀ ਕਰ ਰਿਹਾ ਹੈ, ਕਹਿੰਦਾ ਇਹਨੂੰ ਕੁਝ ਨਹੀਂ ਹੋਇਆ, ਡਰਾਮੇਬਾਜ਼ੀਆਂ ਕਰਦੀ ਹੈ।
ਹਸਪਤਾਲ ਵੀ ਜਾਂਦਾ ਉਹ ਸੇਮ
ਹਸਪੀਟਲ ਦੇ ਵਿੱਚੋਂ ਦਾਖਲ ਹੋ ਰਿਹਾ, ਤੁਹਾਨੂੰ ਇਹ ਆਪ ਦੱਸਣਗੇ।
ਕੱਲ 7 ਕੱਟ ਲਾਏ ਆ ਬਿਜਲੀ ਦੇ, 7 ਕੱਟ, 2.5-2.5 ਘੰਟੇ ਦੇ ਕੱਟ ਜਿਹੜੇ ਮੈਂ ਰਿਕਾਰਡ ਕੀਤੇ ਆ। ਰੋਜ਼ 2-2 3-3 ਕੱਟ 2-2 ਘੰਟੇ ਦੇ। ਇੱਥੋਂ ਤੱਕ ਪ੍ਰਸ਼ਾਸਨ ਸੀਗਾ ਵੀ ਉਹ ਸੇਫ ਨਾ ਰੱਖ ਸਕੇ। ਮੇਰੇ ਲਈ ਦਿਨ ਨਹੀਂ ਸੀਗਾ, ਦਿਨ ਇੱਕ ਸਾਲ ਸੀ, ਮੇਰੇ ਲਈ ਘੰਟਾ ਇੱਕ ਮਹੀਨਾ ਸੀ। ਮੈਨੂੰ ਪਤਾ ਮੈਂ ਕਿਵੇਂ ਕੱਟੇ, ਮੈਂ ਨਹੀਂ ਸੋਇਆ ਕਿਵੇਂ ਮੈਂ। ਮੇਰੀ ਪਤਨੀ ਨੇ ਹੌਸਲਾ ਦਿੱਤਾ, ਮੈਂ ਹੌਸਲੇ 'ਚ ਗੱਲ ਕਰੂੰਗਾ।
ਫਰੀਜ਼ਰ ਦੇ ਵਿੱਚ ਕਿਉਂਕਿ ਲਾਸ਼ ਰੱਖੀ ਹੋਈ ਸੀ ਤਾਂ ਉਹਦਾ ਸੰਸਕਾਰ ਛੇਤੀ ਕਰਵਾ ਦਿੱਤਾ ਜਾਵੇ, ਇਸ ਚਲਦੇ ਹੋਏ ਕੱਟ ਲੱਗ ਰਹੇ ਸੀ।
ਯੈਸ, ਪੁਲਿਸ ਨੇ ਮੈਨੂੰ ਇਨਸਾਫ ਤਾਂ ਕੀ ਦੇਣਾ ਸੀ? ਇੱਕ ਆਈ ਵਿਟਨੈਸ ਹੈ, ਮੇਰੇ ਸਾਹਮਣੇ ਸਭ ਕੁਝ ਹੋਇਆ, ਮੇਰੇ ਸਾਹਮਣੇ ਮੇਰੀ ਕੋਈ ਸਟੇਟਮੈਂਟ ਨਹੀਂ ਰਿਕਾਰਡ। ਜਦੋਂ ਘੁੰਮਣ ਸਾਹਿਬ ਨੇ, ਮੇਰੇ ਲਾਇਰ ਬ੍ਰਦਰਜ਼ ਨੇ ਉੱਥੇ ਰਿਕੁਐਸਟ ਕਰੀ ਵੀ ਤੁਸੀਂ ਇਹਦਾ ਪੋਸਟਮਾਰਟਮ ਕਰਾਓ, ਉੱਥੇ ਆਈਓ ਕਹਿੰਦਾ ਵੀ ਕੋਈ ਜ਼ਰੂਰਤ ਹੀ ਨਹੀਂ। ਭਾਈ ਤੂੰ ਕੀ ਡਾਕਟਰ ਹੈ, ਤੈਨੂੰ ਕਿਵੇਂ ਪਤਾ ਲੱਗ ਗਿਆ ਵੀ ਇਹ ਮੌਤ ਆ ਜਿਹੜੀ ਨੈਚੁਰਲ ਹੈ ਜਾਂ ਕਿਵੇਂ ਆ?
ਵਾਈਫ ਹਾਏ ਹਾਏ ਕਰ ਰਹੀ ਹੈ ਔਰ ਪਾਣੀ ਮੰਗ ਰਹੀ ਹੈ ਔਰ ਸਿਰਫ ਇਹ ਕਹਿ ਰਹੀ ਹੈ ਕਿ ਮੈਨੂੰ ਡਿਸਪਲਿਨ ਦੇ ਦਿਓ। ਉਹਦੀ ਹੈਡੇਕ ਇਸ ਲੈਵਲ ਤੇ ਸੀ ਵਿਚਾਰੀ ਦੀ ਕਿ ਉਹ ਤਰਲੇ ਮਾਰ ਰਹੀ ਹੈ। ਭਾਜੀ, ਜੇ ਮੈਂ ਤੁਹਾਨੂੰ 2 ਮਿੰਟ ਸੁਣਾ ਦੇਵਾਂ ਤਾਂ ਮੈਨੂੰ ਲੱਗਦਾ ਕਿ ਇਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਏਗਾ।
ਹੁਣ ਉਹ ਸਟ੍ਰੈਂਗੂਲੇਟ ਕੀ ਕਰ ਰਹੇ ਸਨ? ਗਲਾ ਘੋਟ ਰਹੇ ਸਨ ਇਹਨਾਂ ਦਾ ਇੱਕ ਤਰੀਕੇ ਨਾਲ, ਅਟੈਂਪਟ ਟੂ ਮਰਡਰ। ਮੈਂ ਅੱਗੇ ਵੀ 307 ਸਿੱਧੇ ਤੌਰ ਤੇ ਸੀ।
ਇਲਜ਼ਾਮ ਨੇ ਇਹ ਦਵਿੰਦਰ ਭੁੱਲਰ ਦੇ ਕਿ ਉਹਨਾਂ ਦੀ ਪਤਨੀ ਦਾ ਕਤਲ ਕੀਤਾ ਗਿਆ ਹੈ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਪੁਲਿਸ ਦੇ ਅੱਗੇ ਮੰਗ ਵੀ ਰੱਖੀ ਗਈ ਕਿ ਇਨਸਾਫ ਦਿਵਾਇਆ ਜਾਵੇ, ਪੋਸਟਮਾਰਟਮ ਕਰਵਾਇਆ ਜਾਵੇ, ਪਰ ਕਹਿੰਦੇ ਕਿ ਪੁਲਿਸ ਨੇ ਨਾ ਸਾਰ ਲਿੱਤੀ, ਨਾ ਹੀ ਮੇਰੀ ਪਤਨੀ ਦਾ ਪੋਸਟਮਾਰਟਮ ਹੁੰਦਾ। ਅੱਜ 13 ਦਿਨ ਹੋਣ ਵਾਲੇ ਨੇ, ਪਤਨੀ ਦੀ ਲਾਸ਼ ਅਜੇ ਵੀ ਹਸਪਤਾਲ ਦੇ ਵਿੱਚ ਪਈ ਹੋਈ ਹੈ। ਮਾਮਲਾ ਹੁਣ ਹਾਈ ਕੋਰਟ ਦੇ ਵਿੱਚ ਪਹੁੰਚ ਚੁੱਕਿਆ ਹੈ। ਹਾਈ ਕੋਰਟ ਦੇ ਵਿੱਚ ਮਾਮਲਾ ਪਹੁੰਚਿਆ ਔਰ ਅੱਜ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ। ਕੀ ਕੁਝ ਗੱਲਾਂ ਹਾਈ ਕੋਰਟ ਦੇ ਵਿੱਚ ਘੁੰਮਣ ਬ੍ਰਦਰਜ਼ ਉਹਨਾਂ ਦੇ ਵੱਲੋਂ ਕੀਤੀਆਂ ਗਈਆਂ ਨੇ ਔਰ ਹਾਈ ਕੋਰਟ ਨੇ ਹੁਣ ਕੀ ਕਾਰਵਾਈ ਕਰਨ ਦੇ ਆਦੇਸ਼ ਦਿੱਤੇ ਨੇ, ਗੱਲਬਾਤ ਕਰਦੇ ਹਾਂ। ਘੁੰਮਣ ਬ੍ਰਦਰਜ਼ ਹੋਣੀ ਸਾਡੇ ਨਾਲ ਮੌਜੂਦ ਨੇ।
13 ਦਿਨ ਬੀਤ ਚੁੱਕੇ ਨੇ ਬਾਈ ਜੀ, ਸਤਿ ਸ਼੍ਰੀ ਅਕਾਲ। 13 ਦਿਨ ਔਰ ਅਜੇ ਤੱਕ ਸੰਸਕਾਰ ਨਹੀਂ ਹੋਇਆ, ਪੋਸਟਮਾਰਟਮ ਤੱਕ ਨਹੀਂ ਹੋਇਆ। ਜੱਜ ਸਾਹਿਬ ਨੇ ਕੀ ਕਿਹਾ ਸਿੱਧੇ ਤੌਰ?
ਦੇਖੋ, ਮੈਂ ਸਟਾਰਟਿੰਗ ਇਸ ਗੱਲ ਤੇ ਕਰੂੰਗਾ ਕਿ ਸਭ ਤੋਂ ਪਹਿਲਾਂ ਅਸੀਂ ਮਤਲਬ ਤੁਸੀਂ ਕਹ ਲਓ ਵੀ ਧੰਨਵਾਦ ਕਰਦੇ ਹਾਂ ਜੀ ਮਾਨਯੋਗ ਹਾਈ ਕੋਰਟ ਦਾ, ਜਿੱਥੇ ਅੱਜ ਮੈਟਰ ਲਿਸਟ ਹੋਇਆ ਤੇ ਮਾਨਯੋਗ ਕੋਰਟ ਨੇ ਮੈਂ ਸਮਝਦਾ ਵੀ ਇੱਕ ਰਿਮਾਰਕੇਬਲ ਜਿੱਤ ਜਿਹੜੀ ਹੈ, ਪਹਿਲੀ ਜਿੱਤ ਮੈਂ ਕਹਾਂਗਾ, ਉਹ ਸਮਝ ਲਓ ਵੀ ਅੱਜ ਦਵਿੰਦਰ ਸਿੰਘ ਭੋਲੇ ਦੀ ਝੋਲੀ ਪਈ ਹੈ। ਸੋ ਮੈਨੂੰ ਜੇ ਹੁਣ ਆਪਾਂ ਗੱਲ ਸਟਾਰਟ ਕਰੀਏ ਤਾਂ ਇਹ ਸੀ ਵੀ ਪਹਿਲੀ ਗੱਲ ਤੇ ਆ ਵੀ ਡੈੱਡ ਬੋਡੀ ਜਿਹੜੀ ਏ ਉਹ ਪੱਤਰਕਾਰ ਸਾਹਿਬ ਘਰ ਪਈ ਏ 12-13 ਦਿਨਾਂ ਦੀ। ਹੁਣ 12-13 ਦਿਨ ਇਹ ਕਹਿਣ ਦੀ ਗੱਲ ਏ ਵੀ ਜਦੋਂ ਘਰ ਦੇ ਵਿੱਚ ਅਸੀਂ ਸਾਰੇ ਘਰਾਂ 'ਚ ਮੈਂਬਰ ਰਹਿਣ ਵਾਲੇ ਹਾਂ, ਇੱਕ ਦਿਨ ਵੀ ਹੁੰਦਾ ਵੀ ਯਾਰ ਵੀ ਅਗਲੇ ਦਿਨ ਆਪਾਂ ਸੰਸਕਾਰ ਰੱਖ ਲਈਏ। ਸੋ ਮੈਂ ਕਹਿੰਦਾ ਵੀ ਧੰਨ ਜਿਗਰਾ ਇਹਨਾਂ ਦਾ ਜਿਨ੍ਹਾਂ ਨੇ 12-13 ਦਿਨ ਇਹ ਡੈੱਡ ਬੋਡੀ ਆਪਣੇ ਘਰ ਦੇ ਵਿੱਚ ਰੱਖੀ ਤੇ ਉਸ ਤੋਂ ਬਾਅਦ ਮੈਂ ਕਹਿੰਦਾ ਵੀ ਜਿਹੜੀ ਲੜਾਈ ਏ, ਲੜਾਈ ਜਿਹੜੀ ਉਹ ਗੱਡ ਕੇ ਲੜੀ। ਸੋ ਡਿਕਲਾਈਨ ਹੋਣ ਤੋਂ ਬਾਅਦ ਅਸੀਂ ਮਾਨਯੋਗ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕੀਤੀ ਸੀ। ਪਟੀਸ਼ਨ ਦੇ ਵਿੱਚ ਅਸੀਂ ਇਹ ਮੰਗ ਕੀਤੀ ਸੀ ਵੀ ਇਹਦੇ ਵਿੱਚ ਘੱਟੋ ਘੱਟ ਜਿਹੜੇ ਸਿਵਲ ਸਰਜਨ ਜਾਂ ਇੱਕ ਵੱਡਾ ਆਫੀਸਰ ਮੈਡੀਕਲ ਡਿਪਾਰਟਮੈਂਟ ਦਾ, ਜਿਹਦੇ ਤੁਸੀਂ ਡਾਇਰੈਕਟਰ ਮੈਡੀਕਲ ਡਿਪਾਰਟਮੈਂਟ ਜਾਂ ਡਿਪਟੀ ਡਾਇਰੈਕਟਰ ਵਗੈਰਾ ਵੱਡੇ ਆਫੀਸਰ ਸੁਪਰਵਿਜ਼ਨ ਦੇ ਥੱਲੇ, ਅਸੀਂ ਇਹ ਮੰਗ ਕੀਤੀ ਸੀ ਉਹਦੇ 'ਚ ਡਾਕਟਰਸ ਜਿਹੜੇ ਨੇ ਉਹ ਬੋਰਡ ਆਫ ਡਾਕਟਰਸ ਕਨਸਟੀਟਿਊਟ ਕੀਤੇ ਜਾਣ ਤੇ ਸੈਕੰਡ ਸਾਡੀ ਮੰਗ ਸੀ ਵੀ ਉਹਦੇ ਤੇ ਜਿਹੜੀ ਉਹਦੀ FSL ਲਈ ਜਾਵੇ, ਵੀਡੀਓਗ੍ਰਾਫੀ ਕੀਤੀ ਜਾਵੇ। ਸੋ ਅੱਜ ਜਿਹੜਾ ਅੱਗੋਂ ਟੈਕਨੀਕਲੀ, ਕਿਉਂਕਿ ਬ੍ਰਦਰ ਹੀ ਸਾਰੇ ਅਸੀਂ ਰਲ ਕੇ ਉਸ ਕੋਰਟ ਦੇ ਵਿੱਚ, ਅਸੀਂ ਮਾਨਯੋਗ ਕੋਰਟ ਦੇ ਵਿੱਚ ਜਸਟਿਸ ਸੰਦੀਪ ਮੌਦਗਿਲ ਸਾਹਿਬ ਦੀ ਕੋਰਟ ਦੇ ਵਿੱਚ ਇਹ ਮੈਟਰ ਸਾਡਾ ਜਾਂਦਾ ਹੈ। ਪਹਿਲਾਂ ਚਤਕਾਰਾ ਸਾਹਿਬ ਅੱਜ ਛੁੱਟੀ ਤੇ ਸੀ, ਫਿਰ ਉਹਨਾਂ ਦੀ ਕੋਰਟ 'ਤੇ ਜਾਂਦਾ ਹੈ। ਸੋ ਉੱਥੇ ਸਾਡਾ ਤੁਸੀਂ ਕਹ ਲਓ ਵੀ ਆਰਗੂਮੈਂਟ ਹੁੰਦਾ ਹੈ ਕੋਰਟ ਦੇ ਵਿੱਚ, ਸਟੇਟ ਅਪੀਅਰ ਹੁੰਦੀ ਹੈ, ਯੂਨੀਅਨ ਆਫ ਇੰਡੀਆ ਵੀ ਵਿੱਚ ਅਪੀਅਰ ਕਰਵਾਈ ਹੋਈ, ਕਿਉਂਕਿ ਰੀਜ਼ਨ ਇਹ ਸੀ ਵੀ ਪਹਿਲਾਂ ਸਾਡੀ ਫਸਟ ਪ੍ਰਾਇਮਰੀ ਇਹ ਵੀ ਸੀ ਵੀ ਸੈਕਟਰ 32 ਤੋਂ ਜਿਹੜਾ ਹੈ ਉਹ ਅਸੀਂ ਪੋਸਟਮਾਰਟਮ ਕਰਾਉਣਾ ਚਾਹੁੰਦੇ ਸੀ, ਕਿਉਂਕਿ ਮੈਂ ਇੱਥੇ ਇਸ ਕੇਸ 'ਚ ਜੇ ਮੈਂ ਸ਼ਾਰਟ ਗੱਲ ਕਰਾਂ ਗਗਨ ਜੀ, ਤਾਂ ਇੱਕ medical negligence on the part of the doctors, local doctors of district Fatehgarh Sahib. Second ਮੈਂ ਕਹਾਂਗਾ ਕਿ defective investigation on the part of the investigation agency. So ਅਸੀਂ ਅੱਜ ਉਹ ਦੋਵੇਂ ਪ੍ਰੇਅਰਸ ਹੀ ਰੱਖੀਆਂ ਸੀ ਵੀ ਇਮੀਡੀਏਟਲੀ DGP ਸਾਹਿਬ ਨੂੰ ਹਦਾਇਤ ਮਾਨਯੋਗ ਹਾਈ ਕੋਰਟ ਕਰੇ ਵੀ ਇਸ ਮਾਮਲੇ ਦੀ ਸੈਂਸਿਟੀਵਿਟੀ ਵੇਖ ਕੇ ਸਿੱਟ ਕਨਸਟੀਟਿਊਟ ਕੀਤੀ ਜਾਵੇ ਸੀਨੀਅਰ ਆਫੀਸਰਸ ਦੀ ਤੇ ਮੈਡੀਕਲ ਰਿਪੋਰਟਸ ਲੈਣ ਤੋਂ ਬਾਅਦ, ਕੋਜ਼ ਆਫ ਡੈਥ ਲੈਣ ਤੋਂ ਬਾਅਦ immediately FIR regarding the relevant sections of IPC ਉਹ ਅਗੇਂਸਟ ਦੀ ਅਕਿਊਜ਼ਡ ਦਰਜ ਕੀਤੀਆਂ ਜਾਣ।
ਜਿਵੇਂ ਪੁਲਿਸ ਪਹਿਲਾਂ ਕਹਿ ਰਹੀ ਸੀ ਕਿ ਜਦੋਂ ਅਸੀਂ ਪਹੁੰਚਦੇ ਹਾਂ ਤਾਂ ਉਦੋਂ ਪਤਨੀ ਠੀਕ ਹੁੰਦੇ ਨੇ, ਬਾਅਦ ਦੇ ਵਿੱਚ ਉਹ ਬੇਹੋਸ਼ ਹੋ ਕੇ ਡਿੱਗਦੇ ਨੇ ਔਰ ਉਸ ਤੋਂ ਬਾਅਦ ਤਲੀਆਂ ਵੀ ਝੱਸੀਆਂ ਜਾਂਦੀਆਂ ਨੇ ਔਰ ਉਸ ਤੋਂ ਬਾਅਦ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਜਾਂਦਾ ਹੈ। ਹੁਣ ਇਸ ਮਾਮਲੇ ਦੇ ਵਿੱਚ ਕੀ SIT ਬਣ ਚੁੱਕੀ ਹੈ? SIT ਸਭ ਕੁਝ ਜਾਂਚ ਕਰੂਗੀ ਕਿ ਅਸਲ ਕਾਰਨ ਕੀ ਸੀ, ਧੱਕਾ ਮਾਰ ਕੇ ਜਿਹੜੀ ਹੈ ਉਹ ਮੌਤ ਹੁੰਦੀ ਹੈ ਜਾਂ ਉਹ ਨੈਚੁਰਲ ਡੈਥ ਸੀਗੀ?
ਦੇਖੋ, ਇਹ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਅੱਜ ਕੋਟਨ ਕੋਟਨ ਧੰਨਵਾਦ ਆਪਾਂ ਮਾਨਯੋਗ ਹਾਈ ਕੋਰਟ ਦਾ ਕਰੀਏ, ਜਿਨੇ ਅੱਜ ਘੱਟੋ ਘੱਟ ਇਹ ਹਦਾਇਤ ਅੱਜ ਪੰਜਾਬ ਸਰਕਾਰ ਨੂੰ ਕੀਤੀ ਏ, ਡਾਇਰੈਕਸ਼ਨ ਕਰ ਦਿੱਤੀ ਏ। ਜਿੱਦਾਂ ਬ੍ਰਦਰ ਦੱਸ ਕੇ ਬੈਠੇ ਨੇ ਕਿ ਪਹਿਲਾਂ ਤਾਂ ਇਹਨਾਂ ਦਾ ਪੋਸਟਮਾਰਟਮ ਜਿਹੜਾ ਹੈ ਉਹਦੇ ਵਿੱਚ ਉਹਨਾਂ ਨੇ deputy director medical health department ਦਾ ਸਰ ਇਹਦੇ ਵਿੱਚ ਜਿਹੜਾ ਹੈ ਉਹਨਾਂ ਨੂੰ ਡਿਊਟੀ ਲਾਈ ਏ ਆਪਣੀ ਹਾਈ ਕੋਰਟ ਵੱਲੋਂ, ਸਟੇਟ ਆਫ ਪੰਜਾਬ ਵੱਲੋਂ। ਦੂਜਾ, ਜਿਵੇਂ ਬ੍ਰਦਰ ਕਹਿ ਕੇ ਬੈਠੇ ਨੇ ਕਿ ਫੋਰੈਂਸਿਕ ਸਾਇੰਸ ਜਿਹੜਾ ਹੋਏਗਾ ਐਕਸਪਰਟ ਉਹ ਵੀ ਰਹੇਗਾ। ਹੁਣ ਵਿਦ ਇਨ ਵੀਕ ਉਹਨਾਂ ਨੇ ਕਿਹਾ ਕਿ ਇਹਦੀਆਂ ਰਿਪੋਰਟਸ ਜਿਹੜੀਆਂ ਨੇ ਉਹ ਇਨਵੈਸਟੀਗੇਟਿੰਗ ਏਜੰਸੀ ਨੂੰ ਮਿਲਣਗੀਆਂ ਔਰ ਉਸ ਤੋਂ ਬਾਅਦ ਸਰ ਜਿਹੜੀ ਅਗਲੀ ਕਾਰਵਾਈ ਏ ਉਹ ਇਨਵੈਸਟੀਗੇਟਿੰਗ ਏਜੰਸੀ, ਕਿਉਂਕਿ ਜੱਜ ਸਾਹਿਬ ਨਾਲ ਅੱਜ ਕੋਰਟ ਦੇ ਵਿੱਚ ਆਰਗੂਮੈਂਟ ਦੌਰਾਨ ਇਹ ਗੱਲ ਅਸੀਂ ਮੰਗ ਰੱਖੀ ਸੀ ਕਿ ਤੁਸੀਂ ਅੱਜ ਹੀ ਸਿੱਟ ਵੀ ਕਨਸਟੀਟਿਊਟ ਕਰਾਓ ਡੀਜੀਪੀ ਸਾਹਿਬ ਨੂੰ। ਸੋ ਮਾਣਯੋਗ ਕੋਰਟ ਨੇ ਅੱਜ ਸਾਨੂੰ ਵੱਡਾ ਰਿਲੀਫ ਦੇ ਕੇ ਇਹ ਕਹਿ ਦਿੱਤਾ ਹੈ ਕਿ ਇੱਕ ਵੀਕ ਦੇ ਵਿੱਚ ਵਿੱਚ ਪਹਿਲਾਂ ਪੋਸਟਮਾਰਟਮ ਕਰਵਾਓ, ਉਹਦੀਆਂ ਰਿਪੋਰਟਸ, ਮੈਡੀਕਲ ਰਿਪੋਰਟਸ ਜਿਹੜੀਆਂ ਨੇ ਉਹ ਵਿਦਇਨ ਵੀਕ। ਦੇਖੋ, ਕਈ ਵਾਰੀ ਵਿਸਰੇ ਦੀ ਰਿਪੋਰਟ ਟੇਕਸ ਟਾਈਮ, 3-3 ਮਹੀਨੇ ਲੱਗ ਜਾਂਦੇ ਨੇ। ਸੋ ਅੱਜ ਇੱਕ ਵੱਡਾ ਰਿਲੀਫ ਮਿਲਿਆ, ਸਾਨੂੰ ਜਿੱਤ ਪ੍ਰਾਪਤ ਹੋਈ ਹੈ ਔਰ ਉਸ ਤੋਂ ਬਾਅਦ ਭਾਜੀ ਇਨਵੈਸਟੀਗੇਟਿੰਗ ਏਜੰਸੀ ਦਾ ਜਿਹੜਾ ਕੰਮ ਉਹ ਸ਼ੁਰੂ ਹੋਏਗਾ, ਉਹਦੀਆਂ ਰਿਪੋਰਟਸ ਦੇਖਣਗੇ, ਇਹਦੀਆਂ ਸਟੇਟਮੈਂਟਸ ਹੋਣਗੀਆਂ, ਮੌਕਾ ਦੇਖਿਆ ਜਾਏਗਾ। ਸੋ ਮੈਂ ਅੱਜ ਦੇਖੋ ਐਟ ਲੈਂਥ ਆਰਡਰ ਆ ਰਿਹਾ, ਮੈਂ ਕਿਹਾ 5-6 ਵਜੇ ਆ ਜਾਏਗਾ ਤੇ ਕੱਲ ਨੂੰ ਮਾਰਨਿੰਗ ਵੱਡੀ ਅਪਡੇਟ ਇਹ ਹੈ ਕਿ ਕੱਲ ਨੂੰ ਮਾਰਨਿੰਗ 10 ਵਜੇ ਉਹਨਾਂ ਨੇ ਹਦਾਇਤ ਕਰਤੀ ਹੈ ਵੀ ਅਸੀਂ ਡੈੱਡ ਬੋਡੀ ਲੈ ਕੇ ਪਰਿਵਾਰ ਜਿਹੜਾ ਹੈ ਉਹ ਉੱਥੇ ਹਸਪੀਟਲ ਦੇ ਵਿੱਚ ਪਹੁੰਚੇਗਾ, ਉੱਥੇ ਅਰੇਂਜਮੈਂਟਸ ਗਵਰਨਮੈਂਟ ਆਫ ਪੰਜਾਬ ਦੇ ਰਹਿਣਗੇ ਤੇ ਉਸ ਤੋਂ ਬਾਅਦ ਸਰ ਅਗਲੀ ਜਿਹੜੀਆਂ ਕਾਰਵਾਈਆਂ ਨੇ ਔਰ ਵੀਡੀਓਗ੍ਰਾਫੀ, ਜਿਹੜੀ ਵੱਡੀ ਗੱਲ ਹੈ ਕਿ ਇਹ ਸਾਰੀ ਪੋਸਟਮਾਰਟਮ ਦੀ ਵੀਡੀਓਗ੍ਰਾਫੀ ਵਿਦ ਐਕਸਪਰਟਸ ਜਿਹੜੇ ਨੇ ਉਹ ਹਾਜ਼ਰ ਰਹਿਣਗੇ।
ਦਵਿੰਦਰ ਭੁੱਲਾ ਹੋਣੀ ਵੀ ਨਾਲ ਮੌਜੂਦ ਨੇ, ਕਿਉਂਕਿ ਘਰੇ ਆਪਣੀ ਪਤਨੀ ਦੀ ਲਾਸ਼ ਨੂੰ ਰੱਖਣਾ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ। 13 ਦਿਨ ਬੀਤ ਚੁੱਕੇ। ਦਵਿੰਦਰ ਜੀ, ਹਰ ਦਿਨ ਤੁਸੀਂ ਇਹੀ ਸੋਚਦੇ ਹੋਵੋਗੇ ਕਿ ਕਦੋਂ ਅਦਾਲਤ ਦੇ ਵੱਲੋਂ ਕੋਈ ਖਬਰ ਆਊਗੀ ਕਿ ਪੋਸਟਮਾਰਟਮ ਕਰਵਾਉਣ ਦੇ ਲਈ ਪਰਮਿਸ਼ਨ ਦਿੱਤੀ ਜਾਵੇ। ਇੱਕ ਇੱਕ ਦਿਨ ਤੁਹਾਡੇ ਵਾਸਤੇ ਤਾਂ ਉਹ ਬਹੁਤ ਔਖਾ ਨਿਕਲਦਾ ਹੋਊ।
ਪਹਿਲੀ ਗੱਲ ਤਾਂ ਮੈਂ ਸਭ ਤੋਂ ਪਹਿਲਾਂ ਤਾਂ ਮੈਂ ਮਾਨਯੋਗ ਹਾਈ ਕੋਰਟ ਦਾ ਬਹੁਤ ਬਹੁਤ ਧੰਨਵਾਦ ਕਰਦਾ। ਦੂਜਾ ਮੈਂ ਧੰਨਵਾਦੀ ਸਾਰੀ ਜ਼ਿੰਦਗੀ ਆਪਣੇ ਰਹਿੰਦੇ ਸਾਹਾਂ ਤੱਕ ਰਹੂੰਗਾ ਘੁੰਮਣ ਬ੍ਰਦਰ ਦਾ, ਜਿਨ੍ਹਾਂ ਨੇ ਮੈਨੂੰ ਡੇ 1 ਤੋਂ ਮੇਰਾ ਧਰਵਾਸ, ਇਹਨਾਂ ਦੇ ਧਰਵਾਸ ਨਾਲ, ਇਹਨਾਂ ਦੇ ਹੌਸਲੇ ਨਾਲ ਮੈਂ ਅੱਜ ਤੱਕ ਉਹ ਮਤਲਬ ਆਪਣੀ ਪਤਨੀ ਨੂੰ ਘਰ ਰੱਖ ਸਕਿਆ। ਲੋਕਲ ਪ੍ਰਸ਼ਾਸਨ ਤਾਂ ਇੱਥੇ ਤੱਕ ਚਲਿਆ ਗਿਆ। ਕੱਲ 7 ਕੱਟ ਲਾਏ ਆ ਬਿਜਲੀ ਦੇ, 7 ਕੱਟ 2.5-2.5 ਘੰਟੇ ਦੇ ਕੱਟ ਜਿਹੜੇ ਮੈਂ ਰਿਕਾਰਡ ਕੀਤੇ ਆ, 7 ਕੱਟ ਰੋਜ਼ 2-2 3-3 ਕੱਟ 2-2 ਘੰਟੇ ਦੇ। ਇੱਥੋਂ ਤੱਕ ਪ੍ਰਸ਼ਾਸਨ ਸੀਗਾ ਵੀ ਉਹ ਸੇਫ ਨਾ ਰੱਖ ਸਕੇ, ਪਰ ਮੈਨੂੰ ਪਤਾ ਮੈਂ ਉਹ ਕਿੱਕਣਾ ਦਿਨ ਮੇਰੇ ਲਈ ਦਿਨ ਨਹੀਂ ਸੀਗਾ, ਦਿਨ ਇੱਕ ਸਾਲ ਸੀ ਮੇਰੇ ਲਈ, ਘੰਟਾ ਇੱਕ ਮਹੀਨਾ ਸੀ। ਮੈਨੂੰ ਪਤਾ ਮੈਂ ਕਿਵੇਂ ਕੱਟੇ, ਮੈਂ ਨਹੀਂ ਸੋਇਆ ਕਿਵੇਂ ਮੈਂ ਮੇਰੀ ਪਤਨੀ ਨੇ ਹੌਸਲਾ ਦਿੱਤਾ, ਮੈਂ ਹੌਸਲੇ 'ਚ ਗੱਲ ਕਰੂੰਗਾ। ਮੈਂ ਬਹੁਤ ਔਖੇ ਦਿਨ ਕੱਟੇ ਆ ਇਹ, ਪਰ ਮੈਨੂੰ ਜਿਹੜਾ ਭਰੋਸਾ ਸੀਗਾ ਇਹਨਾਂ ਨੇ ਮੈਨੂੰ ਦਿੱਤਾ ਹੋਇਆ ਸੀ, ਮੇਰਾ ਇਹਨਾਂ ਤੇ ਭਰੋਸਾ ਸੀਗਾ ਤੇ ਦੂਜਾ ਮੇਰਾ ਮਾਨਯੋਗ ਹਾਈ ਕੋਰਟ ਤੇ ਭਰੋਸਾ ਸੀ।
ਫਰੀਜ਼ਰ ਦੇ ਵਿੱਚ ਕਿਉਂਕਿ ਲਾਸ਼ ਰੱਖੀ ਹੋਈ ਸੀ ਤਾਂ ਉਹਦਾ ਸੰਸਕਾਰ ਛੇਤੀ ਕਰਵਾ ਦਿੱਤਾ ਜਾਵੇ, ਇਸ ਚਲਦੇ ਹੋਏ ਕੱਟ ਲੱਗ ਰਹੇ ਸੀ।
ਯੈਸ, ਉਹ ਸਰ ਇਹ ਤਾਂ ਆਪਾਂ ਸਮਝਦੇ ਹਾਂ, 7 ਕੱਟ ਹੈ ਕੱਲ੍ਹ ਦੇ। ਮੈਨੂੰ ਨਹੀਂ ਲੱਗਦਾ ਵੀ ਨਹੀਂ ਕਦੇ ਸਰ, ਕੋਈ ਨੇਰੀ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ, ਕਿਉਂ ਕੱਟ ਲਾਈ ਜਾਂਦੇ ਆ?
ਅੱਜ ਤੋਂ ਪਹਿਲਾਂ ਕਦੀ ਇੰਨੇ ਕੱਟ ਲੱਗੇ ਨੇ? ਸਿਆਲ ਚੱਲ ਰਹੇ ਨੇ, ਐ ਕਿਉਂ ਗਰਮੀ ਹੋਵੇ।
ਸਰ ਦੂਜੀ ਗੱਲ ਤੁਸੀਂ ਇਹ ਸੋਚੋ ਵੀ ਮਤਲਬ ਡੇਲੀ ਦੇ ਕੱਲ੍ਹ ਤਾਂ 7 ਕੱਟ ਲਾਏ ਆ ਜੀ, 7। ਮੈਂ ਜਦੋਂ ਵੀ ਕੱਟ ਲੱਗਦਾ ਮੈਂ ਉਸ ਕੱਟ ਨੂੰ ਰਿਕਾਰਡ ਕਰਦਾ, ਮੇਰੇ CCTV ਵੀ ਲੱਗੇ ਪਏ, ਪਰ ਮੈਂ ਵੈਸੇ ਵੀ ਕਰਦਾ ਆਪਣੇ ਫੋਨ 'ਚੋਂ, ਜਿਹੜਾ ਵੀ ਉੱਥੇ ਹੁੰਦਾ ਮੈਂ ਰਿਕਾਰਡ ਕਰਨਾ ਸੀ। ਪਰ ਇਹਨਾਂ ਦੀ ਤੁਸੀਂ ਇੱਕ ਹੋਰ ਦੇਖੋ, ਪੁਲਿਸ ਨੇ ਮੈਨੂੰ ਇਨਸਾਫ ਤਾਂ ਕੀ ਦੇਣਾ ਸੀ? ਇੱਕ ਆਈ ਵਿਟਨੈਸ ਹੈ, ਮੇਰੇ ਸਾਹਮਣੇ ਸਭ ਕੁਝ ਹੋਇਆ।
ਮੇਰੇ ਸਾਹਮਣੇ ਮੇਰੀ ਕੋਈ ਸਟੇਟਮੈਂਟ ਨਹੀਂ ਰਿਕਾਰਡ। ਜਦੋਂ ਘੁੰਮਣ ਸਾਹਿਬ ਨੇ, ਮੇਰੇ ਲਾਇਰ ਬ੍ਰਦਰਜ਼ ਨੇ ਉੱਥੇ ਰਿਕੁਐਸਟ ਕਰੀ ਵੀ ਤੁਸੀਂ ਇਹਦਾ ਪੋਸਟਮਾਰਟਮ ਕਰਾਓ, ਉੱਥੇ ਆਈਓ ਕਹਿੰਦਾ ਵੀ ਕੋਈ ਜ਼ਰੂਰਤ ਹੀ ਨਹੀਂ। ਭਾਈ ਤੂੰ ਕੀ ਡਾਕਟਰ ਹੈ, ਤੈਨੂੰ ਕਿਵੇਂ ਪਤਾ ਲੱਗ ਗਿਆ ਵੀ ਇਹ ਮੌਤ ਆ ਜਿਹੜੀ ਨੈਚੁਰਲ ਹੈ ਜਾਂ ਕਿਵੇਂ ਆ? ਘੁੰਮਣ ਬ੍ਰਦਰਜ਼ ਦਾ ਮੈਂ ਸਾਹਾਂ ਰਹਿੰਦਿਆਂ ਤੱਕ ਧੰਨਵਾਦੀ ਰਹੂੰਗਾ। ਦੂਜੀ ਗੱਲ ਮੈਂ ਇੱਕ ਹੋਰ ਦੱਸਣੀ ਚਾਹੁੰਦਾ, ਜਿਸ ਦਿਨ ਮੈਂ ਆਪਣੀ ਪਤਨੀ ਨੂੰ ਉੱਥੋਂ ਲੈ ਕੇ ਤੁਰਿਆ, ਮੈਨੂੰ ਜਦੋਂ ਇਹਨੇ ਕਿਹਾ ਵੀ 5 ਮਿੰਟ 'ਚ ਲੈ ਕੇ ਨਿਕਲ ਜਾ, ਨਹੀਂ ਤਾਂ ਤੇਰੀ ਪਤਨੀ ਨੂੰ ਮੋਰਚਰੀ ਸੁੱਟ ਦਿੱਤਾ ਜਾਊਗਾ, ਫਿਰ ਤੂੰ ਮਿੰਨਤਾਂ ਕਰੇਂਗਾ। ਤੇ ਨਾਲ ਦੀ ਨਾਲ ਮੈਂ ਘੁੰਮਣ ਬ੍ਰਦਰ ਨੂੰ ਬੇਨਤੀ ਕਰਦਾ ਵੀ ਉੱਥੇ ਦੇ CCTV video ਨੂੰ ਸੇਵ ਰਖਾਇਆ ਜਾਵੇ। ਉਹਦੇ ਵਿੱਚ ਮੈਨੂੰ SHO ਇੱਕ ਕਾਗਜ਼ ਦਿਖਾਉਂਦਾ, ਕਹਿੰਦਾ ਮੈਂ ਤੇਰੇ ਖਿਲਾਫ ਕਾਗਜ਼ ਲੈ ਲਿਆ, ਤੁਹਾਡੇ ਖਿਲਾਫ ਡਾਕਟਰਾਂ ਤੋਂ ਮੈਂ ਤੁਹਾਡੇ ਖਿਲਾਫ ਪਰਚਾ ਦੇਣ ਲੱਗਿਆ।
ਕਿਸ ਚੀਜ਼ ਦਾ ਉਹ?
ਪਤਾ ਨਹੀਂ ਜੀ ਕਾਹਦਾ ਦੇਣ ਲੱਗਿਆ। ਔਰ ਮੈਨੂੰ ਹੁਣ ਇਹ ਵੀ ਪਤਾ ਲੱਗਿਆ ਸ਼ਾਇਦ ਮੇਰੇ ਖਿਲਾਫ ਉਹ ਦੇ ਵੀ ਦਿੱਤਾ। ਮੈਨੂੰ ਨਹੀਂ, ਘੁੰਮਣ ਸਾਹਿਬ ਦੱਸਣਗੇ ਜੀ।
ਮੈਂ ਇੱਕ ਦੱਸਦਾ ਗਗਨ ਜੀ, ਇੱਕ ਸਾਡੇ ਕੋਲ ਵੀਡੀਓ ਕਲਿੱਪ ਆਈ ਏ, ਉਸ ਵੀਡੀਓ ਕਲਿੱਪ 'ਚ ਉਹਨਾਂ ਦੀ ਵਾਈਫ ਹਾਏ ਹਾਏ ਕਰ ਰਹੀ ਹੈ ਔਰ ਪਾਣੀ ਮੰਗ ਰਹੀ ਔਰ ਸਿਰਫ ਇਹ ਕਹਿ ਰਹੀ ਏ ਕਿ ਮੈਨੂੰ ਡਿਸਪਲਿਨ ਦੇ ਦਿਓ। ਉਹਦੀ ਹੈਡੇਕ ਇਸ ਲੈਵਲ ਤੇ ਸੀ ਵਿਚਾਰੀ ਦੀ ਕਿ ਉਹ ਤਰਲੇ ਮਾਰ ਰਹੀ ਹੈ। ਭਾਜੀ, ਜੇ ਮੈਂ ਤੁਹਾਨੂੰ 2 ਮਿੰਟ ਸੁਣਾ ਦੇਵਾਂ ਤਾਂ ਮੈਨੂੰ ਲੱਗਦਾ ਕਿ ਇਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਏਗਾ ਕਿ it's totally medical negligence. Anyhow, ਅੱਜ ਅਸੀਂ ਕੋਟਨ ਕੋਟਨ ਧੰਨਵਾਦ ਮਾਨਯੋਗ ਹਾਈ ਕੋਰਟ ਦਾ ਕਰਦੇ ਹਾਂ, ਜਿਨੇ ਸਾਡਾ ਮਾਰਨਿੰਗ ਸਾਡੀ ਅੱਜ ਐਪਲੀਕੇਸ਼ਨ ਪ੍ਰਵਾਨ ਕੀਤੀ, ਪਟੀਸ਼ਨ ਪ੍ਰਵਾਨ ਕੀਤੀ ਮਾਨਯੋਗ ਸੰਦੀਪ ਮੌਦਗਿਲ ਸਾਹਿਬ ਦੀ ਕੋਰਟ ਨੇ, ਤੇ ਸਾਨੂੰ ਸਟੇਟ ਆਫ ਪੰਜਾਬ ਨੂੰ ਡਾਇਰੈਕਟ ਕਰਤਾ ਹੈ ਕਿ ਇਹ ਅਰੇਂਜਮੈਂਟਸ ਕਰਕੇ ਕੰਪਲੀਟ ਵੀਡੀਓਗ੍ਰਾਫੀ ਤੇ ਜਿਹੜਾ ਪੋਸਟਮਾਰਟਮ ਹੋਏਗਾ, ਇਨਸਾਫ ਜਿਹੜਾ ਹੈ ਉਹ 100% ਮਿਲੇਗਾ।
ਇੱਕ ਚੀਜ਼ ਇਹ ਕਲੀਅਰ ਕਰਿਓ, ਕਿਉਂਕਿ ਜਿਵੇਂ ਦਵਿੰਦਰ ਭੁੱਲ ਨੇ ਕਿਹਾ ਕਿ ਧੱਕਾ ਮਾਰ ਕੇ ਜਿਹੜੀ ਹੈ ਉਹ ਮੌਤ ਹੋਈ ਹੈ ਔਰ ਧੱਕਾ ਵੀ ਜੋ ਹੈ ਉਹ ਸਤਵਿੰਦਰ ਬੁੱਗੇ ਦੇ ਵੱਲੋਂ ਮਾਰਿਆ ਗਿਆ।
ਦੇਖੋ,
ਦੂਸਰੇ ਪਾਸੇ ਉਹਨਾਂ ਦੀ ਆਪਣੀਆਂ ਦਲੀਲਾਂ ਨੇ, ਉਹ ਕਹਿ ਰਹੇ ਨੇ ਕਿ ਪਹਿਲਾਂ ਹੀ ਉਹ ਬੇਹੋਸ਼ ਹੋ ਕੇ ਡਿੱਗੇ ਨੇ, ਨੈਚੁਰਲ ਡੈਥ ਹੈਗੀ ਹੈ। ਜੇ ਪੋਸਟਮਾਰਟਮ ਦੇ ਵਿੱਚ ਆ ਜਾਂਦਾ ਹੈ ਕਿ ਹੈਡ ਇੰਜਰੀ ਹੋਈ ਹੈ, ਪਿੱਛੋਂ ਦੀ ਧੱਕਾ ਵੱਜਿਆ ਔਰ ਸਿਰ ਦੇ ਉੱਤੇ ਕੋਈ ਸੱਟਾਂ ਆਉਂਦੀਆਂ ਨੇ, ਤਾਂ ਕੀ ਸਤਵਿੰਦਰ ਬੁੱਗੇ ਦੀਆਂ ਮੁਸ਼ਕਲਾਂ ਵਧਣਗੀਆਂ ਫਿਰ?
ਦੇਖੋ, 100% ਵਧਣੀਆਂ ਚਾਹੀਦੀਆਂ ਨੇ। ਦੇਖੋ, ਮੈਨੂੰ ਇਹ ਲੱਗਦਾ ਕਿ 23 ਤਰੀਕ ਨੂੰ ਸਤਵਿੰਦਰ ਬੁੱਗਾ ਖੁਦ ਇਹ ਗੱਲ, ਦੇਖੋ ਵੀਡੀਓ ਵਾਇਰਲ ਹੋਈ, ਲੜਾਈ ਹੋਈ ਬਿਟਵੀਨ ਦੀ ਬ੍ਰਦਰਜ਼ ਹੋਈ, ਕੁਛ ਦੋ ਤਿੰਨ ਬੰਦੇ ਨਾਲ ਸੀਗੇ ਅਣਪਛਾਤੇ, ਜਿਹੜੇ ਉਹਨਾਂ ਨੇ ਸਪੈਸੀਫਿਕਲੀ ਬਾਈ ਨੇਮ ਇਹਨਾਂ ਨੇ ਦੱਸਿਆ। ਹੁਣ ਉਹ ਸਟ੍ਰੈਂਗੂਲੇਟ ਕੀ ਕਰ ਰਹੇ ਸਨ? ਗਲਾ ਘੋਟ ਰਹੇ ਸਨ ਇਹਨਾਂ ਦਾ, ਇੱਕ ਤਰੀਕੇ ਨਾਲ ਅਟੈਂਪਟ ਟੂ ਮਰਡਰ। ਮੈਂ ਅੱਗੇ ਵੀ 307 ਸਿੱਧੇ ਤੌਰ ਤੇ ਸੀ। ਹੁਣ ਜਿਹੜੀ ਵਾਈਫ ਹੈ, ਜੇਕਰ ਵਾਈਫ ਦਾ ਰੋਲ ਦੇਖੀਏ ਤਾਂ ਅਸੀਂ CCTV footage ਕੱਢਿਆ, ਉਸ ਸਮੇਂ ਇਹਨਾਂ ਦੀ ਵਾਈਫ ਨਾਓ ਡਿਸੀਜ਼ਡ, ਉਹ ਘਰੋਂ ਕਨੈਟਿਕ ਤੇ ਵਿਚਾਰੇ ਨਿਕਲਦੇ ਨੇ ਔਰ ਆਪਣੇ ਹਸਬੈਂਡ ਦੀ ਪ੍ਰੋਟੈਕਸ਼ਨ ਲਈ ਜਾਂ ਇਹਨਾਂ ਨੂੰ ਕੀ ਦੇਣ ਲਈ ਉੱਥੇ ਪਹੁੰਚਦੇ ਨੇ। ਹੁਣ ਉੱਥੇ ਜੋ ਇਹਨਾਂ ਦੀ ਮਤਲਬ ਵਰਜ਼ਨ ਹੈ, ਉਹਨਾਂ ਦੇ ਮੁਤਾਬਕ ਇਹ ਆ ਵੀ ਇਹਨਾਂ ਨੇ ਫੋਰਸਫੁਲੀ ਉਹਨੂੰ ਪੁਸ਼ ਕੀਤਾ, ਉਹ ਜਾ ਕੇ ਥੱਲੇ ਧਰਤੀ ਤੇ ਡਿੱਗੇ, ਉਹਦਾ ਪਿੱਛੇ ਹੈੱਡ ਇੰਜਰੀ ਆਉਂਦੀ ਹੈ। ਹੁਣ ਦੂਸਰੇ ਪਾਸੇ ਜੇ ਦੇਖਿਆ ਜਾਵੇ, ਮੈਂ ਵੈਸੇ ਗਗਨ ਜੀ, ਮੈਂ ਆਪਣੇ ਤੌਰ ਤੇ ਗੱਲ ਕਰਦਾ ਕਿ ਮੌਕੇ ਦੇ ਉੱਪਰ ਉਹਨਾਂ ਦੇ ਜਦੋਂ ਹੈੱਡ ਇੰਜਰੀ ਹੁੰਦੀ ਹੈ ਤਾਂ ਉਹਨਾਂ ਨੂੰ ਫਰਦਰ ਉਹਨਾਂ ਨੂੰ ਜੋ ਵੀ ਹੋਇਆ, ਅਨਕੌਂਸ਼ੀਅਸ ਹੋਏ, ਫਿਰ ਉਹ ਵਿਚਾਰੇ ਖੜੇ ਹੋਏ, ਜੋ ਵੀ ਹੈ, ਮੈਂ I am very surprise from the act and conduct of Mister Satwinder Bugga. ਉਹਨੇ ਕੀਤਾ ਕੀ ਵੀ ਜਦੋਂ ਵੇਖੋ ਹੈ ਤਾਂ ਮਾਮਲਾ ਭਰਜਾਈ ਦਾ ਸੀ, ਜਦੋਂ ਯਾਰ ਆਪਾਂ ਦੇਖ ਲਿਆ ਵੀ ਇੱਕ ਬੰਦਾ ਅਨਕੌਂਸ਼ੀਅਸ ਹੋ ਗਿਆ, ਇਹ ਉਹਨਾਂ ਨੂੰ ਹਸਪੀਟਲ ਲੈ ਕੇ ਜਾਂਦੇ ਨੇ ਵਿਚਾਰੇ ਦਵਿੰਦਰ ਭੋਲਾ ਜੀ ਆਪਣੀ ਵਾਈਫ ਨੂੰ, ਅਲੋਂਗ ਵਿਦ ਇਹਨਾਂ ਦੇ ਕੋਈ ਇੱਕ ਦੋ ਨਾਲ ਬੰਦੇ।
ਹੈਰਾਨੀ ਵਾਲੀ ਗੱਲ ਇਹ ਹੈ ਵੀ ਉੱਥੇ ਇਹਨਾਂ ਦੀ ਵਾਈਫ ਕਰਲਾ ਰਹੀ ਏ, ਉਹ ਕਹਿ ਰਹੀ ਏ ਕਿ ਮੇਰੇ, ਉਹ ਕੀ ਕਹਿ ਰਹੇ ਨੇ, ਉਹ ਇਹ ਨਹੀਂ ਕਹਿ ਰਹੇ ਕਿ ਮੇਰੀ ਛਾਤੀ 'ਚ ਪੇਨ ਏ, ਉਹ ਸਪੈਸੀਫਿਕਲੀ ਕੀ ਕਹਿ ਰਹੇ ਨੇ ਗਗਨ ਜੀ, ਬੜਾ ਸਰਪ੍ਰਾਈਜ਼ਿੰਗ ਫੈਕਟ ਏ। ਇੱਕ ਮਿੰਟ ਯਾਰ, ਉਹ ਸਰਪ੍ਰਾਈਜ਼ਿੰਗਲੀ ਕੀ ਕਹਿ ਰਹੇ ਨੇ ਕਿ ਮੇਰੇ ਸਪੈਸੀਫਿਕਲੀ ਸਿਰ ਵਾਲੇ ਪਾਰਟ 'ਚ ਬਹੁਤ ਦਰਦ ਹੈ, ਮੈਨੂੰ ਡਿਸਪਰਿੰਸ ਦੇ ਦਿਓ। ਹੁਣ ਉੱਥੇ ਇੱਕ ਚੀਜ਼ ਹੋਰ ਹੈ ਘਟਨਾ ਜਿਹੜੀ ਹੁਣ ਤੱਕ ਦਵਿੰਦਰ ਭੋਲਾ ਜੀ ਅਸੀਂ ਜਿਹੜੀ ਹੁਣ ਤੱਕ ਅਸੀਂ ਨਹੀਂ ਦੱਸੀ, ਉਹ ਕੀ ਹੈ ਗਗਨ ਜੀ? ਉਸੇ ਹਸਪੀਟਲ 'ਚ ਸਤਵਿੰਦਰ ਬੁੱਗਾ ਐਸ ਪਰ ਦੀ CCTV footage ਇੱਕ ਬੈੱਡ ਤੇ ਇਹਨਾਂ ਦੀ ਵਾਈਫ ਪਈ ਹੈ, ਕਰਲਾ ਰਹੀ ਹੈ, ਇੱਕ ਬੈੱਡ ਤੇ ਇਹ ਪਏ ਨੇ, ਉਹ ਫੇਰ ਐਂਟਰ ਹੁੰਦਾ ਹੈ। ਉਸ ਹਸਪੀਟਲ ਦੀ CCTV footage ਅਸੀਂ ਕਢਾਉਣ ਨੂੰ ਅਸੀਂ ਕਹਿੰਦੇ ਨੂੰ ਰਿਟੇਨ ਕੀਤਾ ਜਾਵੇ, ਪ੍ਰੀਜ਼ਰਵ ਕੀਤਾ ਜਾਵੇ। ਔਰ ਉੱਥੇ ਜਾ ਕੇ ਉਹ ਆਪਣੀ ਭਰਜਾਈ ਨੂੰ ਇਹਨੂੰ ਗਾਲਾਂ ਕੱਢ ਰਿਹਾ ਹੈ ਤੇ ਡਾਕਟਰਸ ਨੂੰ ਮਿਸਲੀਡ ਕੀ ਕਰ ਰਿਹਾ ਹੈ, ਕਹਿੰਦਾ ਇਹਨੂੰ ਕੁਛ ਨਹੀਂ ਹੋਇਆ, ਡਰਾਮੇਬਾਜ਼ੀਆਂ ਕਰਦੀ ਹੈ।
ਹਸਪਤਾਲ ਵੀ ਜਾਂਦਾ ਉਹ ਸੇਮ
ਹਸਪੀਟਲ ਦੇ ਵਿੱਚੋਂ ਦਾਖਲ ਹੋ ਰਿਹਾ, ਤੁਹਾਨੂੰ ਇਹ ਆਪ ਦੱਸਣਗੇ।
ਹਾਏ ਹਾਏ ਕਰ ਰਹੇ ਨੇ ਔਰ she is totally crying, ਠੀਕ ਹੈ, and she is demanding only one Disprin. She is clearly saying ਕਿ ਮੈਨੂੰ ਇੱਕ ਡਿਸਪਲਿਨ।
ਇਹ ਸੁਣ ਰਿਹਾ ਨਾ?
ਇਸ ਕੇਸ 'ਚ ਆ ਕੇ
ਚਲੋ ਆਪਾਂ ਨਾ ਯਾਰ
ਹਾਏ ਹਾਏ, ਓਏ ਸਿਰ ਬਹੁਤ ਦੁਖਦਾ ਓਏ।
ਠੀਕ ਹੈ। ਉਹ ਮੈਂ ਬਣਾਉਣਾ ਐਮਰਸੀ ਤੇ ਉਹ ਕਿਸੇ ਨੂੰ ਕਹਿ ਦਿਓ ਪੇਮੈਂਟ ਦਾ।
ਹਾਏ, ਫਟ ਗਿਆ ਓਏ ਸਿਰ ਓਏ। ਹਾਏ, ਸਿਰ ਬਹੁਤ ਦੁਖਦਾ ਓਏ।
ਉਹ ਤੁਸੀਂ ਨਾ, ਮੈਂ ਇੱਕ ਗੱਲ ਦੱਸਾਂ, ਤੁਸੀਂ ਮੇਰੇ ਨਾਲ,
ਕੀ ਉਸ ਟਾਈਮ ਹੋ ਕੀ ਰਿਹਾ ਸੀ, ਕਿਉਂ ਇਹ ਘਟਨਾ?
ਸਰ ਅਗਲੀ ਵੀ ਸੁਣੋ ਜੀ, ਡਾਕਟਰ ਕੀ ਕਹਿ ਰਿਹਾ।
ਮੈਂ ਜੋ ਮੈਨੂੰ ਦਿਖਦਾ ਮੈਂ ਲਿਖੂੰਗਾ, ਨਾ ਵੱਧ ਨਾ ਘੱਟ, ਠੀਕ ਹੈ?
ਮੈਂ ਬੋਲਦਾ ਹੀ ਨਹੀਂ।
ਭਾਵੇਂ ਉਧਰੋਂ ਪਾਕਿਸਤਾਨ ਤੋਂ ਫੋਨ ਆ ਜਾਏ, ਇੱਧਰੋਂ ਭਾਵੇਂ ਭਗਵੰਤ ਮਾਨ ਦਾ ਫੋਨ ਆ ਜਾਏ, ਠੀਕ ਹੈ?
ਮੈਂ ਬੋਲਦਾ ਹੀ।
ਬਸ, ਹਾਂ, ਬਸ ਇਹ ਬੇਨਤੀ ਹੋਣਾ, ਤੁਸੀਂ ਬਾਰ-ਬਾਰ ਨਹੀਂ ਗੱਲ ਉਹ ਰਿਪੀਟ ਕਰਨੀ ਯਾਰ।
ਮੈਂ ਸਰ ਜਦ ਤੱਕ ਉੱਤੇ ਜਾਂਦਾ ਨਹੀਂ, ਮੈਂ ਨਹੀਂ ਬੋਲਦਾ।
ਸਰ, ਮੈਂ ਇੱਥੇ ਆ ਕੇ ਇੱਕ ਚੀਜ਼ ਇਹ ਕਹਿਣੀ ਚਾਹੁੰਦਾ ਗਗਨ ਜੀ।
ਨਹੀਂ ਨਹੀਂ, ਬੋਲੋ।
ਇਹ ਇੱਕ ਮਿੰਟ, ਇਹ ਇਹ ਇਨਸੀਡੈਂਟ ਕੀ ਹੋਇਆ ਸੀ?
ਨਾ, ਮੈਂ ਬੋਲਦਾ ਨਹੀਂ।
ਮੈਂ ਦੱਸਦਾ ਸਰ, ਇਹ ਹੋਇਆ, ਮੈਂ ਜਦੋਂ ਮੇਰੇ ਪਤਨੀ ਗਏ, ਪਹਿਲਾਂ ਉਹਨਾਂ ਨੇ ਜਾਂਦੇ ਹੀ ਕਹਿੰਦੀ ਮੈਂ ਉਲਟੀ ਕਰਨੀ ਹੈ, ਉਲਟੀ ਕਰਾ ਕੇ ਲਿਆ ਕੇ ਹਸਪਤਾਲ ਅੰਦਰ ਆ ਗਏ, ਡਾਕਟਰ ਆ ਗਿਆ।
ਇਹ ਇਨਸੀਡੈਂਟ ਪ੍ਰੋਪਰ ਕੀ ਹੋਇਆ?
ਮੈਂ ਡਾਕਟਰ ਨੂੰ ਦੱਸ ਰਿਹਾ ਵੀ ਮੇਰੀ ਪਤਨੀ ਨੂੰ ਧੱਕਾ ਮਾਰਿਆ, ਪਿੱਛੇ ਉਹਦਾ ਸਿਰ ਵੱਜਿਆ ਤੇ ਇਦਾਂ ਇਦਾਂ ਕਰਕੇ ਬੁੱਗੇ ਨੇ ਧੱਕਾ ਮਾਰਿਆ ਸੀ। ਤੇ ਉਹ ਡਾਕਟਰ ਕਹਿੰਦਾ ਮੈਨੂੰ ਚਿੜਾ ਨਾ, ਜੋ ਮੈਨੂੰ ਦਿਖਦਾ ਮੈਂ ਉਹ ਲਿਖੂੰਗਾ, ਨਾ ਵੱਧ ਨਾ ਘੱਟ। ਉਹ ਮੈਂ ਕਿਹਾ ਡਾਕਟਰ ਸਾਹਿਬ ਮੈਂ ਤਾਂ ਤੁਹਾਨੂੰ ਦੱਸ ਰਿਹਾ। ਉਸ ਤੋਂ ਬਾਅਦ ਮੈਂ ਵੀਡੀਓ ਨੂੰ ਔਨ ਕਰ ਦਿੰਦਾ ਜੀ, ਵੀਡੀਓ ਮੈਂ ਕਰਕੇ ਇਦਾਂ ਰੱਖ ਦਿੰਦਾ, ਵੀਡੀਓ ਨਹੀਂ ਆਡੀਓ ਔਨ ਹੋ ਚੱਲਣ ਲੱਗ ਜਾਂਦੀ ਹੈ। ਉਹਦੇ ਵਿੱਚ ਉਹ ਉਹਨਾਂ ਦੀਆਂ ਗੱਲਾਂ ਤੋਂ ਹੀ ਕਲੀਅਰ ਆ। ਕਹਿੰਦਾ ਤੂੰ ਮੈਨੂੰ ਜਾਣਦਾ ਨਹੀਂ, ਮੈਨੂੰ ਚਿੜਾ ਨਾ, ਕਹਿੰਦਾ ਤੂੰ ਮੇਰੇ ਸੁਭਾਅ ਨੂੰ ਨਹੀਂ ਜਾਣਦਾ। ਸਰ ਫਿਰ ਉਹ ਕਿਹੜੀ ਗੱਲੋਂ ਚਿੜ ਗਿਆ ਜੀ? ਕਿਹੜੀ ਚੀਜ਼ ਮੈਂ ਲਿਖਾਉਣੀ ਚਾਹੁੰਦਾ ਸੀ? ਦੂਜੀ ਗੱਲ ਸਰ ਉਹਦਾ ਹੰਕਾਰ ਤਾਂ ਦੇਖੋ, ਮੇਰੀ ਪਤਨੀ ਹਾਏ ਹਾਏ ਕਰਦੀ ਹੈ ਬੈੱਡ ਤੇ, ਮੈਂ ਅਗਲੇ ਬੈੱਡ ਤੇ ਪਿਆ, ਬੁੱਗਾ ਮੇਰੇ ਕਮਰੇ 'ਚ ਵੜਦਾ, CCTV 'ਚ ਆਉਣਾ ਡਾਕਟਰ ਹਸਪਤਾਲ ਦੀ 'ਚ, ਮੈਨੂੰ ਆ ਕੇ ਫਿਰ ਗਾਲਾਂ ਕੱਢਦਾ ਮੇਰੇ ਕਮਰੇ 'ਚ ਆ ਕੇ, ਮੇਰੀ ਵਾਈਫ ਦੇ ਕਮਰੇ 'ਚ। ਮੇਰੀ ਵਾਈਫ ਨੂੰ ਫੇਰ ਮਤਲਬ ਸਦਮਾ ਚਲੇ ਜਾਂਦੀ ਆ। ਹੁੰਦਾ ਹੀ ਆ ਸਰ, ਕਿਉਂ ਨਹੀਂ ਹੋਊਗਾ? ਉਹਦੇ ਪਤਨੀ ਨੂੰ ਗਾਲਾਂ ਕੱਢਦਾ, ਉਹ ਬੈੱਡ ਤੇ ਪਈ ਹੈ ਡੈਥ ਬੈੱਡ ਤੇ।
ਤੇ ਹਸਪਤਾਲ ਵਾਲੇ ਕੁਝ ਨਹੀਂ ਦੇਖਦੇ ਸਰ। ਉਹ ਬੁੱਗੇ ਨੇ ਡਾਕਟਰਾਂ ਨੂੰ ਕਿਹਾ ਵੀ ਇਹਨੂੰ ਕੁਝ ਨਹੀਂ ਹੋਇਆ, ਡਰਾਮੇ ਕਰਦੀ ਆ। ਉਹ ਬੁੱਗੇ ਦੀ ਥਿਊਰੀ ਤੇ ਚਲੇ ਗਏ ਜੀ ਡਾਕਟਰ। ਉਹਨਾਂ ਨੇ ਕੋਈ ਮੇਰੇ ਮਿੰਨਤਾਂ ਕਰਨ ਦੇ ਬਾਵਜੂਦ ਵੀ ਉਹਨੂੰ ਰੈਫਰ ਨਹੀਂ ਕਰਿਆ, ਕੋਈ ਉਹਨੂੰ ਮੈਡੀਸਨ ਨਹੀਂ ਦਿੱਤਾ। ਉਹਦੀ ਥਿਊਰੀ ਤੇ ਚਲੇ ਗਏ ਵੀ ਇਹ ਡਰਾਮੇ ਕਰਦੀ ਆ, ਉਹਦੀ ਥਿਊਰੀ ਤੇ ਚਲੇ ਗਏ ਵੀ ਹਾਏ ਹਾਏ ਕਰਦੀ ਆ, ਬੋਲ ਰਹੀ ਆ, ਇਹਨੂੰ ਕੁਝ ਨਹੀਂ ਹੋਇਆ। ਸਾਰੇ ਇਹਨਾਂ ਨੇ ਦੋ ਵਾਰੀ ਮਾਰੀ ਆ, ਬੁੱਗੇ ਨੇ ਤਾਂ ਦੋ ਵਾਰੀ ਮਾਰੀ ਆ, ਡਾਕਟਰਾਂ ਨੇ ਮਾਰੀ ਆ ਸਪੈਸ਼ਲੀ ਮੇਰੀ ਪਤਨੀ। ਉਲਟਾ ਮੇਰੇ ਖਿਲਾਫ SHO ਹੁਣ ਜਿਹੜੀ ਉਦਣ ਮੈਨੂੰ ਦਰਖਾਸਤ ਦਿਖਾਉਂਦਾ ਤਾਂ ਉਲਟਾ ਸਾਡੇ ਖਿਲਾਫ ਪਰਚਾ। ਮੇਰਾ ਤਾਂ ਸਟੇਟਮੈਂਟ ਕੀ ਰਿਕਾਰਡ ਕਰਨੀ ਸੀ, ਮੇਰੀ MLR ਤਾਂ ਕੀ ਕੱਟਣੀ ਤੀ ਮੇਰੀ ਪਤਨੀ ਦੀ, ਉਲਟਾ ਸਾਡੇ ਖਿਲਾਫ। ਇਸ ਤਰ੍ਹਾਂ ਮੈਂ ਬੇਨਤੀ ਕਰਨੀ ਚਾਹੁੰਦਾ ਵਡਾਲੀ ਪੁਲਿਸ ਦੇ ਪਰਿਵਾਰਾਂ ਨੂੰ ਤੇ SSP ਸਾਹਿਬ ਦੇ ਪਰਿਵਾਰ ਨੂੰ, ਕਿ ਤੁਹਾਡੇ ਘਰ ਪਰਿਵਾਰ, ਉਹਨਾਂ ਦੇ ਪਰਿਵਾਰਾਂ ਨੂੰ ਬੇਨਤੀ ਕਰਨੀ ਚਾਹੁੰਦਾ, ਇਹਨਾਂ ਅਫਸਰਾਂ ਨੂੰ ਕਹੋ ਵੀ ਇਨਸਾਫ ਕਰ ਦਿਓ, ਕਿਉਂ ਧੱਕਾ ਕਰਦੇ ਹੋ? ਮੈਂ ਤਾਂ ਕਹਿਣਾ ਵੀ ਮੈਨੂੰ ਜੋ ਹੈਗਾ ਉਹਦੇ ਨਾਲੋਂ ਇੱਕ ਪੈਸਾ ਘੱਟ ਤੁਸੀਂ ਇਨਸਾਫ ਕਰ ਦਿਓ।
ਅਖੀਰ ਦੇ ਵਿੱਚ ਮੈਂ ਜੇ ਕਹਾਂ ਕਿ ਅਦਾਲਤ ਨੇ ਇਹ ਵੀ ਕਿਹਾ ਹੈ ਕਿ ਜਿਹੜੀ ਇਹਨਾਂ ਦੀ ਉਦੋਂ MLR ਨਹੀਂ ਕੱਟੀ ਗਈ, ਕੁਝ ਇਹਨਾਂ ਦੀ ਕਾਰਵਾਈ ਨਹੀਂ ਕੀਤੀ ਗਈ, ਉਹ ਵੀ ਕੀਤੀ ਜਾਵੇ।
ਦੇਖੋ, ਇਹੀ ਤਾਂ ਕੋਰਟ ਨੇ ਡਾਇਰੈਕਟ ਕੀਤੀ ਹੈ ਸਾਡੀ। ਅੱਜ ਕੋਟਨ ਕੋਟਨ ਪ੍ਰਵਾਨ ਜਿਹੜਾ ਸਾਡਾ ਸੀ ਆਪਣਾ thanks ਕਰ ਰਹੇ ਹਾਂ, ਉਹ ਇਸੇ ਗੱਲ ਦੇ ਨੇ ਕਿ ਜੱਜ ਸਾਹਿਬ ਨੇ ਅੱਜ ਸਾਡੀ ਜਿਹੜੀ ਪਟੀਸ਼ਨ ਹੈ ਉਹ ਪ੍ਰਵਾਨ ਕਰ ਲਈ। ਸਵੇਰੇ 10 ਵਜੇ ਪੋਸਟਮਾਰਟਮ ਜਿਹੜਾ ਹੋਣ ਜਾ ਰਿਹਾ, ਪਰਿਵਾਰ ਲੈ ਕੇ ਉੱਥੇ ਜਿਹੜੀ ਡੈੱਡ ਬੋਡੀ ਲੈ ਕੇ ਜਾਵਾਂਗੇ। ਸੋ ਕੰਪਲੀਟ ਅਰੇਂਜਮੈਂਟਸ ਜਿਹੜੇ ਨੇ ਉਹ ਸਟੇਟ ਆਫ ਪੰਜਾਬ ਦੇ ਹੋਣਗੇ। ਤੇ ਇੱਥੇ ਮੈਂ ਇੱਕ ਚੀਜ਼ ਇਹ ਵੀ ਕਹਿਣੀ ਚਾਹੁੰਦਾ, ਦੇਖੋ, ਸੱਟ ਆ ਗਈ ਤਾਂ ਕਲੀਅਰ ਉਹਨਾਂ ਤੇ ਦੋਸ਼ੀਆਂ ਤੇ 302, ਸੱਟ ਨਹੀਂ ਵੀ ਆਉਂਦੀ ਤਾਂ 304 ਜਿਹੜੀ ਆ ਉਹ ਤਾਂ ਕਲੀਅਰ ਕੱਟ ਬਣ ਰਹੀ ਏ, ਜਿਹਨੂੰ ਅਸੀਂ ਕਲਪੇਬਲ ਹੋਮਿਸਾਈਡ ਕਹਿੰਦੇ ਆ, ਕਿ ਤੁਸੀਂ ਹਾਲਾਤ ਇਦਾਂ ਦੇ ਪੈਦਾ ਕਰਤੇ ਕਿ ਉੱਥੇ ਇੱਕ ਬੰਦੇ ਦੀ ਮੌਤ ਹੋ ਜਾਂਦੀ ਏ। ਔਰ ਸਪੋਰਟ ਜਿਹੜਾ ਬੁੱਗਾ ਆਪ ਮੰਨਦਾ ਹੈ, ਕਨਫੈਸ ਕਰ ਰਿਹਾ ਕਿ ਇਹ ਉੱਥੇ ਸਾਡੀ ਭਾਬੀ ਆਈ ਏ ਔਰ ਹਸਪੀਟਲ 'ਤੇ ਜਾ ਰਿਹਾ, ਤੰਗ ਪਰੇਸ਼ਾਨ ਕੀਤਾ ਔਰ ਜੋ ਮਾਰਕੁੱਟ ਕੀਤੀ ਏ, ਉਹਦਾ ਅਸੀਂ ਸਿੱਟਾ ਜਿਹੜਾ ਉਹ ਜ਼ਰੂਰ ਲਵਾਂਗੇ ਜੀ।
ਬਿਲਕੁਲ, ਤਾਂ ਮਾਮਲਾ ਅਦਾਲਤ ਦੇ ਵਿੱਚ ਪਹੁੰਚਿਆ ਤਾਂ ਹੁਣ ਵੇਖਣਾ ਹੋਊਗਾ ਕਿ ਪੋਸਟਮਾਰਟਮ ਦੀ ਰਿਪੋਰਟ ਕੀ ਆਉਂਦੀ ਹੈ। ਜੇ ਕਹਿੰਦੇ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ, ਉਸ ਦੇ ਵਿੱਚ ਸੱਟ ਸ਼ੋਅ ਹੋ ਜਾਂਦੀ ਹੈ, 302 ਦਾ ਪਰਚਾ ਬਣਦਾ ਹੈ, ਔਰ ਜੇ ਸੱਟ ਨਹੀਂ ਵੀ ਸ਼ੋਅ ਹੁੰਦੀ, 304 ਦਾ ਪਰਚਾ ਜੋ ਹੈ ਉਹ ਪੁਲਿਸ ਨੂੰ ਫਿਰ ਦਰਜ ਕਰਨਾ ਪਊਗਾ। ਹੁਣ ਦੇਖਣਾ ਹੋਊਗਾ ਕਿ ਇਸ ਮਾਮਲੇ ਦੇ ਵਿੱਚ ਕਿੰਨੀ ਤੇਜ਼ੀ ਦੇ ਨਾਲ ਜੋ ਦਵਿੰਦਰ ਭੋਲਾ ਹੋਣੀ ਮੰਗ ਕਰ ਰਹੇ ਨੇ ਕਿ ਇਨਸਾਫ ਚਾਹੀਦਾ, ਉਹ ਕਦੋਂ ਤੱਕ ਇਹਨਾਂ ਨੂੰ ਪ੍ਰਾਪਤ ਹੁੰਦਾ ਹੈ। ਕੈਮਰਾ ਪਰਸਨ ਜਸ਼ਨ ਦੇ ਨਾਲ ਗਗਨਦੀਪ ਸਿੰਘ, pro punjab TV.